ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ। 32 ਪੌੜੀਆਂ ਆਪਣੇ ਸੰਪੂਰਨ ਹੋ ਗਈਆਂ ਸਨ। ਪਿਛਲੇ ਪਾਠ ਸਾਰੇ YouTube ਦੀ ਪਲੇਲਿਸਟ ਵਿੱਚ ਤੁਹਾਨੂੰ ਮਿਲ ਜਾਣਗੇ। ਸਾਰੀ ਸੰਥਿਆ YouTube ਦੀ ਪਲੇਲਿਸਟ ਵਿੱਚ ਪਈ ਹੋਈ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਲੜੀਵਾਰ ਸੰਥਿਆ ਵੀ ਚੱਲ ਰਹੀ ਹੈ YouTube ਦੇ ਉੱਤੇ। ਅੱਜ ਆਪਾਂ ਸ਼ੁਰੂ ਕਰਦੇ ਹਾਂ, ਨਾਲ ਆਪਾਂ ਅਰਥ ਵੀ ਸਰਵਣ ਕਰਨੇ ਨੇ। ਪੁੱਛਣ ਗੱਲ ਈਮਾਨ ਦੀ, ਈਮਾਨ ਨਹੀਂ ਕਹਿ ਦੇਣਾ, ਈਮਾਨ, ਈੜੀ ਨੂੰ ਬਿਹਾਰੀ ਲੱਗੀ ਹੈ। ਈਮਾਨ ਦੀ ਕਾਜੀ ਮੁੱਲਾ ਇਕੱਠੇ ਹੋਏ, ਇਕੱਠੇ ਪਾਠ ਪੜ੍ਹਨਾ, ਇਕੱਠੇ ਹੋਈ। ਪੁੱਛਣ ਗੱਲ ਈਮਾਨ ਦੀ ਕਾਜੀ ਮੁੱਲਾ ਇਕੱਠੇ ਹੋਈ। ਕਹਿੰਦੇ ਕਾਜੀ ਤੇ ਮੁੱਲਾ ਇਕੱਠੇ ਹੋ ਕਰਕੇ ਮਜ਼ਹਬ ਦੀ ਗੱਲ ਪੁੱਛਣ ਲੱਗੇ। ਵੱਡਾ ਸਾਂਗ ਵਰਤਾਇਆ ਲੱਖ ਨਾ ਸਕੈ ਕੁਦਰਤ ਕੋਈ। ਈਸ਼ਵਰ ਨੇ ਵੱਡਾ ਸਾਂਗ ਪਸਾਰਾ ਵਰਤਾਉਣਾ ਕੀਤਾ ਹੈ, ਉਸ ਦੀ ਮਾਇਆ ਦਾ ਅੰਤ ਨਹੀਂ ਪਾ ਸਕੀਦਾ। ਪੁੱਛਣ ਖੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨੋਈ। ਕਿਤਾਬਾਂ ਨੂੰ ਫੋਲ ਕੇ ਪੁੱਛਣ ਲੱਗੇ, ਹਿੰਦੂ ਮਜ਼ਹਬ ਵੱਡਾ ਹੈ ਕਿ ਮੁਸਲਮਾਨ? ਬਾਬਾ ਆਖੇ ਹਾਜੀਆ ਸੋ ਅਮਲਾਂ ਬਾਝੋਂ ਦੋਨੋਂ ਰੋਈ। ਬਾਬੇ ਨਾਨਕ ਨੇ ਕਹਿੰਦੇ ਹਾਜੀਆਂ ਨੂੰ ਕਿਹਾ, ਨੇਕ ਅਮਲਾਂ ਕਰਨੀ ਤੋਂ ਬਾਝੋਂ ਕਹਿੰਦੇ ਦੋਵੇਂ ਪਏ ਰੋਂਦੇ ਹਨ। ਜੇ ਕੋਲ ਚੰਗੇ ਅਮਲ ਨਹੀਂ ਹਨ ਤੇ ਦੋਨੇ ਰੋਂਦੇ ਹਨ। ਹਿੰਦੂ ਮੁਸਲਮਾਨ ਦੋਏ ਦਰਗਹਿ ਅੰਦਰ ਲਹਿਨ ਨਾ ਢੋਈ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਨੇ ਇੱਥੇ ਸਪਸ਼ਟ ਗੱਲ ਕਰ ਦਿੱਤੀ ਤੇ ਭਾਈ ਗੁਰਦਾਸ ਜੀ ਨਿਸ਼ਾਨਾ ਖਿੱਚ ਕੇ ਉਹ ਸੀਨ ਅੱਗੇ ਲਿਆ ਰਹੇ ਨੇ। ਕਹਿੰਦੇ ਹਿੰਦੂ ਤੇ ਮੁਸਲਮਾਨ ਦੋਵੇਂ ਕੇਵਲ ਹਿੰਦੂ ਜਾਂ ਮੁਸਲਮਾਨ ਹੋਣ ਕਰਕੇ ਰੱਬ ਦੀ ਦਰਗਾਹ ਕਚਹਿਰੀ ਵਿੱਚ ਪਨਾਹ ਨਹੀਂ ਲੈਣਗੇ। ਕੱਚਾ ਰੰਗ ਕੁਸੁੰਭ ਦਾ ਪਾਣੀ ਧੋਤੈ ਥਿਰ ਨਾ ਰਹੋਈ। ਕਹਿੰਦੇ ਕਸੁੰਭੇ ਦਾ ਕੱਚਾ ਰੰਗ ਹੈ, ਪਾਣੀ ਨਾਲ ਧੋਤਿਆਂ ਥਿਰਤਾ ਨਹੀਂ ਲੈਂਦਾ, ਭਾਵ ਉਤਰ ਜਾਂਦਾ ਹੈ। ਕਰਨ ਬਖੀਲੀ ਆਪ ਵਿੱਚ RAM Rahim ਕੁਥਾਏ ਖਲੋਈ। ਆਪੋ ਵਿਖੇ ਲੋਕ ਈਰਖਾ ਕਰਦੇ ਹਨ, ਰਾਮ ਤੇ ਰਹੀਮ ਇੱਕੋ ਥਾਂ ਖਲੋਤੇ ਹਨ, ਭਾਵ ਦਰਜਾ ਬਰਾਬਰ ਹੈ। ਰਾਹੇ ਸ਼ੈਤਾਨੀ ਦੁਨੀਆ ਗੋਈ। ਸ਼ੈਤਾਨੀ ਰਾਹ ਬਦੀ ਤੇ ਰਸਤਿਆਂ ਵਿਖੇ ਦੁਨੀਆ ਭੁੱਲੀ ਪਈ ਫਿਰਦੀ ਹੈ। ਧਰੀ ਨਿਸ਼ਾਨੀ ਕੌਸ ਦੀ ਮੱਕੇ ਅੰਦਰ ਪੂਜ ਕਰਾਈ। ਮੱਕੇ ਵਿੱਚ ਆਪਣੀ ਪੂਜਾ ਕਰਵਾਈ ਤੇ ਕੌਸ ਦੀ ਨਿਸ਼ਾਨੀ ਧਰੀ ਅਥਵਾ ਦੇਣਾ ਕੀਤੀ। ਭਾਈ ਗੁਰਦਾਸ ਜੀ ਅੱਗੇ ਬਚਨ ਕਰ ਰਹੇ ਨੇ, ਜਿੱਥੇ ਜਾਏ ਜਗਤ ਵਿੱਚ ਬਾਬੇ ਬਾਝ ਨਾ ਖਾਲੀ ਜਾਈ। ਜਿੱਥੇ ਜਾਏ ਬਾਬਾ ਜਗਤ ਵਿਖੇ ਲੋਕਾਂ ਨੂੰ ਤਾਰਦਾ ਫਿਰੇ, ਕੋਈ ਖਾਲੀ ਥਾਂ ਨਾ ਰਿਹਾ।
ਜਿੱਥੇ ਉਪਦੇਸ਼ ਦੀ ਵਰਖਾ ਨਾ ਕੀਤੀ ਹੋਵੇ। ਘਰ ਘਰ ਬਾਬਾ ਪੂਜੀਐ, ਹਿੰਦੂ ਮੁਸਲਮਾਨ ਗੁਆਈ। ਕਹਿੰਦੇ ਘਰ ਘਰ ਵਿੱਚ ਲੋਕ ਬਾਬੇ ਨੂੰ ਪੂਜਣ ਲੱਗ ਪਏ। ਹਿੰਦੂ ਮੁਸਲਮਾਨ ਦਾ ਫਿਰਕੂ ਪੂਣਾ ਗਵਾ ਕੇ, ਛਪੇ ਨਾਹੀ ਛਪਾਇਆ, ਚੜ੍ਹਿਆ ਸੂਰਜ ਜਗ ਰੁਸ਼ਨਾਈ। ਕਹਿੰਦੇ ਜਦੋਂ ਸੂਰਜ ਚੜ੍ਹਿਆ, ਜਗਤ ਵਿਖੇ ਰੋਸ਼ਨੀ ਹੋ ਗਈ। ਹੁਣ ਕਿਸੇ ਦਾ ਛਪਾਇਆ ਕਿਵੇਂ ਵੀ ਕਹਿੰਦੇ ਛੁਪ ਨਹੀਂ ਸਕਦਾ। ਬੁੱਕਿਆ ਸਿੰਘ ਉਜਾੜ ਵਿੱਚ ਸਭ ਮਿਰਗਾਵਲ ਭੰਨੀ ਜਾਈ। ਉਜਾੜ ਵਿਖੇ ਜਦੋਂ ਸ਼ੇਰ ਨੇ ਭਬਕ ਮਾਰੀ, ਸਾਰੀ ਹਰਨਾਂ ਦੀ ਡਾਰ ਨੂੰ ਭਾਜੜ ਪੈ ਗਈ। ਚੜ੍ਹਿਆ ਚੰਦ ਨਾ ਲੁਕਈ, ਕੱਢ ਕੁਲਾਨੀ ਜੋਤ ਛਪਾਈ। ਚੜ੍ਹਿਆ ਚੰਦ ਲੁਕਾਇਆ ਨਹੀਂ ਜਾ ਸਕਦਾ। ਭਲਾ ਜੇ ਕੋਈ ਕੁਨਾਲੀ ਕੱਢ ਕੇ ਉਸ ਦੀ ਜੋਤ ਨੂੰ ਛੁਪਾਉਣਾ ਚਾਹੇ ਤਾਂ ਨਹੀਂ ਛਿਪ ਸਕਦਾ, ਲੁਕ ਨਹੀਂ ਸਕਦਾ। ਉਗਵਣਹੁ ਉਗਵਣਹੁ, ਇਹ ਗੁਰਬਾਣੀ ਵਿੱਚ ਸ਼ਬਦ ਵੀ ਆਉਂਦੇ ਨੇ। ਉਗਵਣਹੁ ਤੇ ਆਥਾਵਣੋ ਨੌ ਖੰਡ ਪ੍ਰਿਥਮੀ ਸਭ ਝੁਕਾਈ। ਕਹਿੰਦੇ ਉਹਦੇ ਅਸਤ ਤੀਕ ਨੌ ਖੰਡ ਪ੍ਰਿਥਵੀ ਸਾਰੀ ਆਪਣੇ ਵੱਲ ਝੁਕਾ ਲੈਣਾ ਕੀਤੀ। ਜਗ ਅੰਦਰ ਕੁਦਰਤ ਵਰਤਾਈ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ। ਭਾਈ ਗੁਰਦਾਸ ਜੀ ਕਹਿੰਦੇ ਜਗਤ ਵਿਖੇ ਅਜਿਹੀ ਸ਼ਕਤੀ ਵਰਤਾ ਦੇਣਾ ਕੀਤੀ। ਸੋ ਸੰਗਤ ਜੀ, 34 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।